ਸਮਾਣਾ ਸ਼ਹਿਰ ਦੀ ਸੜਕਾਂ ਟੁੱਟੀਆਂ ਹਨ, ਖੱਡੇ ਪਏ ਹੈ, ਟੋਏ ਪਏ ਹੈ, ਜਿਸ ਦੇ ਨਾਲ ਲੋਕ ਪਰੇਸ਼ਾਨ ਹੈ। ਰੋਜ਼ਾਨਾ ਸੜਕ ਹਾਦਸੇ ਹੁੰਦੇ ਹਨ, ਭਾਵੇਂ ਬੱਸ ਸਟੈਂਡ ਰੋਡ ਹੋਵੇ, ਤਹਿਸੀਲ ਰੋਡ ਹੋਵੇ, ਅਗਰਸੈਨ ਚੌਂਕ ਤੋਂ ਲੈ ਕੇ ਬੜੇਚਾ ਮੋੜ ਹੋਵੇ, ਬੜੇਚਾ ਮੋੜ ਤੋਂ ਲੈ ਕੇ ਸਰਕਾਰੀ ਹਸਪਤਾਲ ਜਾਣ ਵਾਲੀ ਸੜਕ ਹੋਵੇ, ਮਲਕਾਣਾ ਪੱਤੀ ਜਾਣ ਵਾਲੀ ਸੜਕ ਹੋਵੇ, ਭਾਵੇਂ ਐਸਡੀਐਮ ਦਫ਼ਤਰ ਤੋਂ ਪੰਜ ਪੀਰਾਂ ਜਾਣ ਵਾਲੀ ਸੜਕ ਹੋਵੇ, ਸਾਰੀ ਸੜਕਾਂ ਦੀ ਹਾਲਾਤ ਬਹੁਤ ਮਾੜੇ ਹੈ, ਜਿਸ ਨੂੰ ਲੈ ਕੇ ਲੋਕਾਂ ਵਿੱਚ ਗੁੱਸਾ ਵੀ ਦੇਖਿਆ ਜਾਂਦਾ ਹੈ। ਲੋਕ ਮੰਗ ਕਰ ਰਹੇ ਹੈ ਲੋਕ ਨਗਰ ਕੌਂਸਲ ਸਮਾਣਾ ਤੋਂ ਵੀ ਇਹਨਾਂ ਸੜਕਾਂ ਦਾ ਨਿਰਮਾਣ ਜਲਦੀ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਕੁਝ ਰਾਹਤ ਮਿਲੇ। ਭਾਵੇਂ ਬੱਸ ਚਾਲਕ ਹਨ, ਭਾਵੇਂ ਕੋਈ ਈ ਰਿਕਸ਼ਾ ਵਾਲਾ ਹੈ, ਭਾਵੇਂ ਕੋਈ ਮੋਟਰਸਾਈਕਲ ਸਵਾਰ ਹੈ, ਐਕਟਿਵਾ ਸਵਾਰ ਹੈ, ਹਰ ਵਿਅਕਤੀ ਸੜਕ ਦੀ ਟੁੱਟੇ ਹੋਣ ਕਰਕੇ ਹਾਲਤ ਪਰੇਸ਼ਾਨ ਹੈ। ਇਸ ਸੰਬੰਧ ਦੇ ਵਿੱਚ ਲੋਕਾਂ ਨੇ ਮੰਗ ਕੀਤੀ ਜਲਦੀ ਸੜਕ ਬਣਾਈ ਜਾਵੇ, ਨਹੀਂ ਤਾਂ ਅਸੀਂ ਧਰਨਾ ਭੁੱਖ ਹੜਤਾਲ ਕਰਨ ਤੇ ਮਜਬੂਰ ਹੋਵਾਂਗੇ। ਜਦੋਂ ਇਸ ਸੰਬੰਧ ਦੇ ਵਿੱਚ ਵਿਧਾਇਕ ਸਮਾਣਾ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਸੀ ਮਹੀਨੇ ਦੇ ਵਿੱਚ ਅਸੀਂ ਸ਼ਹਿਰ ਦੀ ਸੜਕਾਂ ਦੀ ਨੁਹਾਰ ਬਦਲ ਦਾਂਗੇ। 4 ਕਰੋੜ ਰੁਪਏ ਇਸ ਦੇ ਲਈ ਜਾਰੀ ਕੀਤੇ ਗਏ ਹੈ ਅਤੇ ਇਸਕਾ ਟੈਂਡਰ ਵੀ ਹੋ ਚੁੱਕਾ ਹੈ। ਕੁਛ ਹੀ ਦਿਨਾਂ ਵਿੱਚ ਸੜਕਾਂ ਦੀ ਨੁਹਾਰ ਬਦਲੀ ਲੋਕਾਂ ਨੂੰ ਦਿਖਾਈ ਦੇਵੇਗੀ, ਲੋਕਾਂ ਨੂੰ ਉਸ ਤੋਂ ਰਾਹਤ ਮਿਲੇਗੀ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੀ ਸੜਕਾਂ ਠੀਕ ਹੋ ਜਾਣਗੀਆਂ, ਲੋਕਾਂ ਨੂੰ ਰਾਹਤ ਮਿਲੇਗੀ।
ਬਹੁਤ ਬੁਰੇ ਹਾਲ ਨੇ ਜੀ, ਜਿੰਨਾ ਵੀ ਕਹਿ ਦੋ ਨੁਕਸਾਨ ਸਾਡਾ ਹੋ ਰਿਹਾ ਜੀ ਜ਼ਿਆਦਾ।
ਗੱਡੀਆਂ ਬੱਸਾਂ ਦਾ ਕਿੰਨਾ ਨੁਕਸਾਨ ਹੁੰਦਾ ਹੈ?
ਮੈਂ ਕਹਿੰਦਾ ਬਹੁਤ ਹੀ, ਜਿੰਨਾ ਵੀ ਕਹਿ ਦੋ ਜੀ। ਸਵਾਰੀਆਂ ਉਧਰੋਂ ਦੁਖੀਆਂ ਅਸੀਂ, ਨਾਲ ਤਾਂ ਬੁੜੀਆਂ ਕਰਕੇ ਜੀ ਤੇ ਨਾਲੇ ਰੋਡ ਕਰਕੇ, ਨਾਲੇ ਕਹਿੰਦੇ ਨੇ ਗੱਡੀ ਅੰਦਰ ਲਿਆਓ। ਬਾਜ਼ਾਰ ਦੇ ਵਿੱਚ ਇੰਨੀ ਟ੍ਰੈਫਿਕ ਲਾ ਰੱਖੀ ਆ, ਜਿੰਨੀ ਵੀ ਕਹਿ ਦੋ।
ਰੋਡ ਦੇ ਹਾਲਾਤ
ਸਾਡੀ ਜਾਨ ਨੂੰ ਖਤਰਾ ਜੀ, ਸਾਰੇ ਸਾਡੇ ਦੁਸ਼ਮਣ ਹੋ ਰਹੇ ਨੇ।
ਜਿਹੜੇ
ਖੱਡੇ ਤਾਂ ਪੁੱਛੇ ਨਾ ਜੀ, ਗਿਣਤੀ ਹੀ ਨਹੀਂ ਹੈਗੀ, ਤਾਰਿਆਂ ਜਿਉਂ ਹੋ ਰਹੇ ਨੇ, ਜਿਵੇਂ ਰੱਬ ਤੇ ਤਾਰੇ ਨੇ, ਐ ਖੱਡੇ ਹੋ ਰਹੇ ਨੇ ਸਰ।
ਇਹ ਸੜਕ ਦੇ ਹਾਲਾਤ ਬਹੁਤ ਮਾੜੇ ਨੇ ਜੀ, ਸਾਰੀ ਸੜਕ ਲਗਭਗ ਟੁੱਟੀ ਪਈ ਹੈ ਔਰ ਬੜੇ ਮਾੜੇ ਹਾਲਾਤ ਨੇ। ਇਹ ਚਾਹੀਦਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਸੜਕ ਜਿਹੜੀ ਹੈ ਤੁਰੰਤ ਬਣਾਈ ਜਾਵੇ। ਦੇਖੋ, ਇਹ ਮੇਨ ਰਾਹ ਆ, ਬਾਜ਼ਾਰ ਦਾ ਵੀ ਮੇਨ ਰਾਹ, ਬੱਸ ਸਟੈਂਡ ਦਾ ਵੀ ਮੇਨ ਰਾਹ ਹੈਗਾ ਔਰ ਸਾਰੀ ਟ੍ਰੈਫਿਕ ਇੱਥੋਂ ਦੀ ਹੋ ਕੇ ਗੁਜ਼ਰਦੀ ਹੈ ਔਰ ਇਹਦਾ ਬਹੁਤ ਮਾੜਾ ਹਾਲ ਹੈ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ।
ਬੱਸ ਸਟੈਂਡ ਦਾ ਰੋਡ ਦੇ ਬਹੁਤ ਬੁਰਾ ਹਾਲ ਹੈ ਜੀ। ਇੱਥੋਂ ਮੰਤਰੀ ਹਰੇਕ ਲੰਘਦੇ ਨੇ, ਸਭ ਐਸਡੀਐਮ ਲੰਘਦੇ ਨੇ। ਇੰਨੀ ਸੜਕ ਦਾ ਬੁਰਾ ਹਾਲ ਹੈ, ਦੁਕਾਨਦਾਰ ਵੀ ਦੁਖੀ ਨੇ। ਸਾਰਾ ਦਿਨ ਪਾਣੀ ਛਿੜਕਦੇ ਰਹਿੰਦੇ ਨੇ, ਨਾ ਸੜਕ ਤੋਂ ਲੰਘਿਆ ਜਾਏ। ਟੋਏ ਪਏ ਨੇ, ਖੱਡੇ ਪਏ ਨੇ ਵੱਡੇ ਵੱਡੇ। ਸੜਕ ਕਈ ਵਾਰ ਬਣੀ ਹੈ, ਕਈ ਵਾਰ ਟੁੱਟੀ ਹੈ। ਇਹ ਸੜਕ ਦੀ ਕੋਈ ਗੌਰ ਨਹੀਂ ਕਰ ਰਿਹਾ ਸਮਾਣੇ ਦੇ ਵਿੱਚ। ਮੰਤਰੀਆਂ ਦਾ ਸ਼ਹਿਰ ਹੈ, ਇੱਥੋਂ ਸਾਰੇ ਮੰਤਰੀਆਂ ਦਾ ਲੰਘਣਾ, ਐਸਡੀਐਮ ਲੰਘਦਾ, ਜੱਜ ਲੰਘਦੇ ਨੇ। ਇਹ ਸੜਕ ਦਾ ਬਹੁਤ ਬੁਰਾ ਹਾਲ ਹੈ, ਕਿਸੇ ਦੀ ਨਜ਼ਰ 'ਚ ਇਹ ਆ ਨਹੀਂ ਰਹੀ ਸੜਕ ਵੀ ਅਸੀਂ ਸੜਕ ਤਿਆਰ ਕਰੀਏ। ਲੋਕੀ ਅਸੀਂ ਮੰਗ ਕਰਦੇ ਹਾਂ ਵੀ ਇਹ ਸੜਕ ਵਧੀਆ ਬਣਾਈ ਜਾਵੇ, ਵਧੀਆ ਤਰੀਕੇ ਨਾਲ ਬਣਾਓ ਵੀ ਟੁੱਟੇ ਨਾ।
ਕੀ ਮੰਗ ਕਰਦੇ ਹੋ?
ਇਹ 6 ਮਹੀਨੇ ਚੱਲਦੀ ਹੈ, 6 ਮਹੀਨੇ ਬਾਅਦ ਟੁੱਟ ਜਾਂਦੀ ਹੈ।
ਬੜਾ ਔਖਾ ਸਲਾਹ ਦੇ ਮਸਾਂ ਆਇਆ ਲੰਘ ਕੇ ਜੀ।
ਕਿੰਨੇ ਹਾਲਾਤ ਮਾੜੇ?
ਬਾ ਪੁੱਛੋ, ਸੜਕ ਸਾਰੀ ਟੁੱਟੀ ਪਈ ਹੈ ਜੀ।
ਕਿੰਨਾ?
ਕਾਫੀ ਟਾਈਮ ਹੋ ਗਿਆ ਟੁੱਟੀ ਨੂੰ ਜੀ।
ਕੀ ਮੰਗ ਕਰਦੇ ਹੋ?
ਮੰਗਦਾ ਜੀ ਵੀ ਠੀਕ ਹੋ ਜਾਏ ਜੀ, ਸੱਟਾਂ ਉੱਟਾਂ ਵੱਜਣ, ਲੋਕ ਵੱਜਦੀਆਂ ਸੱਟਾਂ ਤੇ ਵੱਜ ਜਾਣਗੇ ਵਿਚਾਰੇ ਲੋਕ ਜੀ।
ਬਹੁਤ ਹਾਦਸੇ ਹੋ ਰਹੇ ਹੈ।
ਹਾਂਜੀ, ਬਹੁਤ ਹਾਦਸੇ ਹੋ ਰਹੇ ਨੇ ਜੀ।
ਆਟੋ ਰਕਸ਼ਾ ਚਲਾਉਂਦੇ ਹਾਂ ਜੀ।
ਕੀ ਰਿਕਸ਼ਾ ਹੈ ਤੁਹਾਡੀ?
ਸਾਡੀ ਰਕਸ਼ਾ ਜੀ ਆਹ ਲੈਂਦੇ ਹੈ। ਬਹੁਤ ਬੁਰਾ ਹਾਲ ਹੈ ਜੀ, ਦੋ ਵਾਰੀ ਤਾਂ ਗੱਡੀ ਪਲਟ ਚੁੱਕੀ ਹੈ ਆਪਣੀ ਜੀ। ਸਵਾਰੀ ਨੂੰ ਵੀ ਸੱਟ ਫੇਟ ਲੱਗੀ ਹੈ ਜੀ। ਸੜਕਾਂ ਇੰਨੀਆਂ ਬੇਕਾਰ ਹੋ ਰਹੀਆਂ ਨੇ, ਗਲੀਆਂ ਵੀ, ਮਹੱਲਿਆਂ 'ਚ ਬੁਰਾ ਹਾਲ ਹੈ ਜੀ। ਜਿੱਧਰ ਵੀ ਜਾਂਦੇ ਹਾਂ, ਖੱਡੇ ਇੰਨੇ ਨੇ ਨਾ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ ਵੀ ਸੜਕਾਂ ਬਣਨੀਆਂ ਚਾਹੀਦੀਆਂ, ਗਲੀਆਂ ਬਣਨੀਆਂ ਚਾਹੀਦੀਆਂ। ਸੜਕਾਂ ਦੇ ਬੁਰੇ ਇੰਨੇ ਹਾਲ ਨੇ, ਟੋਏ ਨੇ ਨਾ, 2-2 ਫੁੱਟ ਦੇ ਟੋਏ ਨੇ ਗਲੀਆਂ 'ਚ ਜੀ। ਕੋਈ ਮਾੜਾ ਮੋਟਾ ਟੋਇਆ ਤਾਂ ਬਚ ਵੀ ਜਾਵੇ। ਹਾਂ, ਪਲਟਦੀ ਹੈ, ਸੱਟ ਲੱਗਦੀ ਹੈ ਜੀ ਸਵਾਰੀ ਨੂੰ 1 ਲੱਖ ਦੀ। ਸੜਕਾਂ ਦੇ ਬਹੁਤ ਖੱਡੇ ਨੇ ਜ਼ਿਆਦਾ।
ਦੁਕਾਨ ਦਾ ਜੀ ਬੁਰਾ ਹਾਲ ਹੈ ਜੀ, ਮਿੱਟੀ ਘੱਟਾ ਬਹੁਤ ਆ ਰਿਹਾ ਜੀ। ਦਿਨ 'ਚ ਤਿੰਨ ਚਾਰ ਵਾਰੀ ਪਾਣੀ ਛਿੜਕ ਗਏ ਜੀ।
ਕਿੰਨੇ ਟੋਏ ਹੈ?
ਟੋਏ ਤਾਂ ਬਹੁਤ ਨੇ ਜੀ, ਬਹੁਤ ਜ਼ਿਆਦਾ ਟੋਏ ਨੇ ਜੀ ਇਸ ਤੇ ਸੜਕ ਦੇ ਜੀ। ਸੜਕ ਬਣਾਉਣੀ ਚਾਹੀਦੀ ਹੈ ਜੀ ਹੁਣ ਤਾਂ ਜੀ ਇਹਨਾਂ ਨੂੰ ਜੀ।
ਰੋਜ਼
ਰੋਜ਼ ਸ਼ਾਮ ਨੂੰ ਇੱਕ ਦੋ ਬੰਦਾ ਜ਼ਰੂਰ ਗਿਰਦਾ ਜੀ ਉਰੇ ਜੀ। ਸੱਟਾਂ ਸੁੱਟਾਂ ਲੱਗਦੀਆਂ ਨੇ ਉਹਨਾਂ ਦੇ ਜੀ।
ਬੱਸ ਸਟੈਂਡ ਵਾਲੇ ਬਜ਼ੁਰਗਾਂ ਨੇ ਕਿੰਨਾ ਔਖਾ ਹੈ?
ਬਹੁਤ ਜ਼ਿਆਦਾ ਔਖਾ ਹੈ ਜੀ। ਆ ਗਏ ਬਾਬਾ ਜੀ, ਆ ਗਏ ਜੀ। ਬਾਕੀ ਕਿ ਮਨ ਸੜਕ ਬਣਨੀ ਚਾਹੀਦੀ ਹੈ ਜੀ, ਸਾਡੀ ਤਾਂ ਇਹੀ ਮੰਗ ਹੈ ਜੀ।
ਕੀ ਮੰਗ ਕਰਦੇ ਹੋ ਸੜਕ ਵਾਸਤੇ?
ਕੰਮਕਾਰ ਚੱਲਦਾ ਹੋਊ ਲੋਕਾਂ ਦਾ ਸਾਰਿਆਂ ਦਾ ਜੀ।
ਆਹ ਰੈੱਡ ਚਿੱਲੀ ਸਮਾਣੇ ਰੋਡ ਬੱਸ ਸਟੈਂਡ ਦੇ ਰੋਡ ਤੇ ਦੁਕਾਨ ਹੈ ਸਾਡੀ।
ਕੀ ਹਾਲਾਤ ਸੜਕ ਦੇ?
ਹਾਲਾਤ ਬਹੁਤ ਗੰਭੀਰ ਨੇ ਜੀ। ਅਸੀਂ ਪਾਣੀ ਪੂਣੀ ਛਿੜਕਦੇ ਆ ਤੇ ਚਿੱਕੜ ਹੋ ਜਾਂਦਾ ਉਰੇ, ਤੇ ਲੰਘਦੇ ਟੱਪਦੇ ਬੱਸਾਂ ਲੰਘਦੀਆਂ ਨੇ, ਰੇਤਾ ਸਾਡੀ ਦੁਕਾਨ ਦੇ ਅੰਦਰ ਵੜਦਾ ਏ।
ਤੁਹਾਨੂੰ ਬੈਠਣਾ ਔਖਾ ਹੈ?
ਬਹੁਤ ਜ਼ਿਆਦਾ ਔਖਾ ਏ ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸੜਕ ਬਣਾਈ ਜਾਵੇ ਤੇ ਪਾਣੀ ਪੂਣੀ ਛਿੜਕਦੇ ਬਹੁਤ ਔਖਾ ਹੁੰਦਾ ਸਾਨੂੰ।
ਇਹ ਪਟਿਆਲਾ ਦੀ, ਪਾਤਰਾ ਪਟਿਆਲਾ।
ਕੀ ਰੋਡ ਕੇ ਹਾਲ ਕੀ ਹੈ ਬੱਸ ਅੱਡੇ ਰੋਡ ਦੇ?
ਬਹੁਤ ਬੁਰਾ ਹਾਲ ਹੈ ਜੀ।
ਹਾਂ।
ਸਮਾਣੇ ਰੋਡ ਦਾ ਬਹੁਤ ਬੁਰਾ ਹਾਲ ਹੈ ਜੀ।
ਕੀ ਮੰਗ ਕਰਦੇ ਹੋ?
ਇਹ ਰੋਡ ਬਣਨਾ ਚਾਹੀਦਾ ਜੀ।
ਬੱਸਾਂ ਦਾ ਨੁਕਸਾਨ ਹੁੰਦਾ ਹੈ?
ਹਾਂਜੀ, ਹੁੰਦਾ ਜੀ। ਹੁਣ ਆਹ ਗੱਡੀ ਦਾ ਕੰਮ ਕਰਾਉਣ ਜਾ ਰਹੇ ਜੀ।
ਹਾਲਾਤ ਜਿੰਨੇ ਭੈੜੇ ਨੇ ਪੰਜਾਬ ਦੇ ਵਿੱਚ, ਸਭ ਨਾਲ ਭੈੜੇ ਇਹ ਸੜਕ ਦੇ ਹਾਲਤ ਮਾੜੇ ਨੇ। ਤਹਿਸੀਲ ਤੱਕ ਲਾ ਕੇ ਆਪਣੇ ਘੱਗਾ ਪਟਿਆਲਾ ਰੋਡ ਤੱਕ। ਇਹਨੂੰ ਭਾਈ ਅਸੀਂ ਧਰਨਾ ਵੀ ਲਾਇਆ ਤੀ, ਵਿਸ਼ਵਾਸ ਦਵਾ ਕੇ ਜੀ, ਕਹਿੰਦੇ ਅਸੀਂ 15 ਦਿਨ 'ਚ ਕਰ ਗਿਆ, ਉਹਨੂੰ ਵੀ 4 ਮਹੀਨੇ ਹੋ ਗਏ ਧਰਨਾ ਲਾਏ ਨੂੰ। ਅਸੀਂ ਚੇਤਾਵਨੀ ਦੇ ਰਹੇ ਹਾਂ, ਸਰਕਾਰ ਸਾਡੀ, ਬਹੁਤ ਲੋਕ ਉਰੇ ਡਿੱਗ ਕੇ ਲੱਤਾਂ ਤੜਾ ਕੇ ਅਸੀਂ ਹਸਪਤਾਲ 'ਚ ਹੀ ਪਹੁੰਚਾਏ ਨੇ। ਇਹਨਾਂ ਨੇ ਕੋਈ ਗੌਰ ਨਹੀਂ ਕਰ ਰਹੇ।
ਦੇਖੋ, ਜਿਹੜੇ ਸ਼ਹਿਰ ਦੀਆਂ ਵੱਡੀ ਸਮੱਸਿਆ ਵਾ ਹੈਗੀ ਆ, ਉਹ ਹੈਗੀ ਆ ਜਿਹੜਾ ਬੱਸ ਸਟੈਂਡ ਵਾਲੀ ਸੜਕ ਹੈ ਔਰ ਅਗਰਸੈਨ ਤੋਂ ਜਿਹੜੀ ਚੱਕਲੇ ਨੂੰ ਜਿਹੜੀ ਸੜਕ ਜਾਂਦੀ ਆ ਉਹ ਆ। ਇਹ ਮੈਂ ਤੁਹਾਡੇ ਮਾਧਿਅਮ ਜਰੀਏ ਦੱਸਣਾ ਚਾਹੁੰਦਾ ਸਮਾਣੇ ਸ਼ਹਿਰ ਦੇ ਨਿਵਾਸੀਆਂ ਨੂੰ ਕਿ 92 ਲੱਖ ਦੀ ਜਿਹੜੀ ਹੈਗੀ ਆ ਇਹਦਾ ਤਕਰੀਬਨ ਪਾਸ ਹੋ ਚੁੱਕਿਆ ਔਰ ਇਹ ਬੜੀ ਜਲਦੀ ਹੈ ਜਿਹੜਾ ਬਣ ਕੇ, ਮੈਨੂੰ ਲੱਗਦਾ ਮਹੀਨੇ ਦੇ ਵਿੱਚ ਵਿੱਚ ਸੰਭਾਵਨਾ ਵੀ ਇਹਨੇ ਬਣ ਜਾਣਾ ਹੈ। ਔਰ ਜਿਹੜੀ ਅਗਰਸੈਨ ਵਾਲੀ ਆ ਉਹਦੇ ਵੀ ਮੈਂ ਸ਼ਹਿਰ ਸਮਾਣੇ ਦੀ ਜੇ ਗੱਲ ਕਰਾਂ 2 ਕਰੋੜ 45 ਲੱਖ 11 ਹਜ਼ਾਰ ਰੁਪਈਆ ਇੱਕ ਔਰ 1 ਕਰੋੜ 99 ਲੱਖ ਰੁਪਈਆ ਇੱਕ, ਇਹ ਅਮਾਉਂਟ ਦੀਆਂ ਜਿਹੜੇ ਸੜਕਾਂ ਨੇ ਜਿਹੜੀਆਂ ਸ਼ਹਿਰ ਸਮਾਣੇ, ਇਕੱਲੇ ਸ਼ਹਿਰ ਸਮਾਣੇ ਦੀਆਂ, ਉਹ ਜਿਹੜੀਆਂ ਬਣਨ ਜਾ ਰਹੀਆਂ ਨੇ। ਔਰ ਜਿਹੜੀ ਬੜੈਚਾ ਰੋਡ ਹੈ, ਉਹ ਹਸਪਤਾਲ ਨੂੰ ਜਿਹੜੀ ਜਾਂਦੀ ਆ, ਉਹ ਵੀ ਜਲਦੀ ਜਿਹੜੀ ਬਣ ਕੇ ਲੋਕਾਂ ਦੇ ਸਪੁਰਦ ਜਿਹੜੀ ਕੀਤੀ ਜਾਊਗੀ। ਅੱਜ ਜਿਹੜੀ 7 ਨੰਬਰ, 8 ਨੰਬਰ, 9 ਨੰਬਰ ਵਾਰਡ ਲਵੋਂ ਦੀ ਜਿਹੜੀ ਆ ਰਹੀ ਹੈ, ਇਹ ਸੜਕ ਵੀ ਹੈ, ਜਿਹੜੀ ਰਸਤਾ ਵੀ ਆ, ਉਹ ਵੀ ਪਾਸ ਹੋ ਗਿਆ, ਉਹ ਵੀ ਬੜੀ ਜਲਦੀ। ਜਿਹੜੇ ਮੇਨ ਮੇਨ ਰਸਤੇ ਜਿਹੜੇ ਖਰਾਬ ਨੇ ਸ਼ਹਿਰ ਦੇ, ਉਹ ਸਾਰੇ ਆਲਮੋਸਟ ਤਕਰੀਬਨ ਪਾਸ ਹੋ ਚੁੱਕੇ ਆ, ਉਹਨਾਂ ਦੇ ਟੈਂਡਰ ਵੀ ਲੱਗ ਚੁੱਕੇ ਆ ਔਰ ਜਲਦੀ ਆ ਜਿਹੜਾ ਉਹ ਸ਼ਹਿਰ ਸਮਾਣੇ ਦੇ ਲੋਕਾਂ ਨੂੰ ਇਹ ਬਣਾ ਕੇ ਆ ਜਿਹੜਾ ਉਹ ਲੋਕਾਂ ਦੇ ਸਪੁਰਦ ਕੀਤਾ ਜਾਊਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.